ਲਓ ਜੀ ਵਾਹਿਗੁਰੂ ਜੀ, ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਵੀ ਫੌਗ ਕਰਵਾਉਂਦੇ ਆ ਜੀ ਸਾਡੇ ਸਰਪੰਚ ਸਾਹਿਬ ਸਰਦਾਰ ਗੁਰਦੀਪ ਸਿੰਘ ਜਖਵਾਲੀ ਤੇ ਗੁਰ- ਸਮੂਹ ਗ੍ਰਾਮ ਪੰਚਾਇਤ। ਫੋਗ ਦਾ ਉਪਰਾਲਾ ਕਰ ਰਹੇ ਹਾਂ ਜੀ। ਸਾਰੇ ਪਿੰਡ ਜਖਵਾਲੀ ਵਿੱਚ ਕਰਵਾਤੀ ਜੀ ਗੁਰੂ ਘਰ। ਇਸ ਤੋਂ ਬਾਅਦ ਅਸੀਂ ਨੇ ਪਿੰਡ ਦੇ ਸਕੂਲ ਵਿੱਚ ਵਿਖੇ ਜਾਣਾ, ਅਸੀਂ ਨੇ ਸਕੂਲ 'ਚ ਕਰਵਾ ਕੇ ਆਉਣੀ ਆ। ਬਾਬਾ ਜੀ, ਧੂਆਂ ਬਹੁਤ ਹੋਣਾ ਹੈ, ਸਾਈਡ 'ਚ ਹੋ ਜਾਓ। ਆ ਜਾਓ ਇੱਧਰ ਲੰਘਿਆ, ਧੂਆਂ ਆਊਗਾ ਬਹੁਤ। ਹਾਂ, ਆ ਜਾਓ, ਆ ਜਾਓ, ਆ ਜਾਓ। ਲਓ ਆ ਜਾਓ, ਲੰਘ ਜਾਓ ਇੱਧਰ, ਇੱਧਰ ਨੂੰ ਲੰਘ ਜਾਓ ਲਵੇ ਲਵੇ। ਮਾਂ ਕਰਵਾ ਦੀ ਮੱਛਰ ਤੋਂ ਸਾਰੀ।
ਹਾਂ, ਵਧੀਆ ਵਧੀਆ।
ਤੁਹਾਡੀ ਪੰਚਾਇਤ ਆ। ਲਓ ਜੀ, ਗੁਰਦੁਆਰਾ ਸਾਹਿਬ ਵੀ ਸਫ ਕਰਾ ਕੇ ਫੋਗ ਜੀ। ਮੇਰਾ ਸਤਿਗੁਰ ਜੀਓ, ਅਕਾਲ ਪੁਰਖ ਜੀ, ਲੱਖਾਂ ਭੁੱਲਾਂ ਚੁੱਕਾਂ ਹੋ ਜੀਆਂ, ਨਿਮਾਣਿਆਂ ਤੋਂ ਮਾਫ ਕਰਿਓ। ਤੁਸੀਂ ਬਖਸ਼ਣ ਹਾਰੋ, ਭੁੱਲਾਂ ਬਖਸ਼ ਦਿਓ, ਨਿਮਾਣਿਆਂ ਤੋਂ ਵੀ ਹੋ ਗਈ ਹੋਵੇ ਭੁੱਲ ਮਾਫ ਕਰਿਓ।